ਗਲਬਾਤੀ ਹੋਈ ਹੈ ਕਿ ਪਾਸੋ ਜੀ ਸੇਰੇ ਸਤੰਦਰ ਪਾਸੋ ਜੀ ਨਾਲ ਪ੍ਰੇਅਰ ਕਰਦੇ ਬੇਸੇ ਫੁਲਬੜ ਤੇ ਬਹਿ ਕੇ ਕੁਝ ਗੁੰਡੇ ਆਏ 15 ਗੁੰਡੇ ਆਏ ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ ਮੁੜ ਕੇ ਚਾਕੂ ਮਾਰਿਆ ਮੁੜ ਕੇ ਮੇਰੇ ਤੇ ਬੇਟੇ ਨੂੰ ਮਿੰਨੋ ਤੇ ਮੇਰੇ ਬੇਟੇ ਨੂੰ ਧੂਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ ਫਿਰ ਸਾਨੂੰ ਨਹੀਂ ਪਤਾ ਲੱਗਾ ਪਾਸੇ ਦੀ ਉੱਥੇ ਡਿੱਗਦੇ ਆ ਪਿਓਛਾ ਉਹ ਦੋਨ ਸੀਗੇ ਉਹ ਸਾਡੇ ਨਾਲ ਦੇ ਗਵੰਡੀਆ ਜਤਿੰਦਰ ਕੌਰ ਆ ਤੇ ਨਾਨੀ ਦਾ ਨਾਮ ਉਹਦਾ ਸ਼ੌਲ ਤੋਂ ਸਾਡੇ ਘਰੇ ਹੀ ਸਾਰਾ ਕੁਝ ਹੀ ਆ ਪ੍ਰਾਣੀ ਗੰਜੇ ਸ ਪ੍ਰਾਣੀ ਗੰਜੇ ਸੀ ਅਸੀਂ ਵੀ ਅਸੀਂ ਚਰਚਾ ਲਾਉਂਦੇ ਸੀ ਤਾਂ ਸਾਨੂੰ ਲਾਉਣੀ ਸੀ ਜਿੰਦੀ ਜੋ ਬਹੁਤ ਨੇ ਲਾਉਂ ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ ਉਹ ਜਨਾਨੀ ਦੀ ਪਹਿਚਾਣ ਹੈ ਜਨਾਨੀ ਨੂੰ ਉਹ ਜਨਾਨੀ ਨੂੰ ਲੈ ਗਏ ਆ ਮੈਨੂੰ ਨਹੀਂ ਪਤਾ ਟੋਟਲ ਕਿੰਨੇ ਆ ਉਹ 15 ਜਾਰੇ ਸੀ ਜੀ ਬੋਲੇ ਹੁਣ ਪੁਲਿਸ ਨੂੰ ਬਣਾਇਆ ਕਿਤੇ ਹਾਂ ਜੀ ਕੀਤੀ ਆ ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਇਹ ਕਿਦੋਂ ਦੀ ਵਾਰਦਾ ਇਹ ਹੁਣੇ ਸਵੇਰੇ 10 10:30 ਵਜੇ ਦੀ ਗੱਲ ਜੀ ਠੀਕ ਹੋਣਾ ਚਾਹੀਦਾ ਵਾ ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਉਸ ਤੋਂ ਪਹਿਲਾਂ ਹੀ ਮੈਂ ਕਹਿੰਨੀ ਆ ਕਿ ਅੰਦਰ ਕੀਤਾ ਜਾਵੇ ਕਿਉਂਕਿ ਅੱਜ ਮੇਰ ਨਾਲਵਾਰ ਦਾ ਕੋਈ ਅਕਲਪਸੇ ਹੋਰ ਦੇ ਨਾਲ ਨਾ ਹੋ ਜਵੀਂ ਕਿਹਨੇ ਚੱਟਾ ਲਾਈਆਂ ਗਈਆਂ ਨੇ ਉਹ ਕਿਸੇ ਜਥੇਬੰਦੀ ਦੇ ਲੋਕ ਨਹੀਂ ਆ ਨਹੀਂ ਉਹ ਜਥੇਬੰਦੀ ਦੇ ਲੋਕ ਨਹੀਂ ਉਹ ਗੁੰਡੇ ਸੀ ਉਹ ਮੁੰਡੇ ਉਹਨਾਂ ਨੇ 20 ਵੀ ਇਨਾਂ ਦੇ ਹੱਥਾਂ ਵਿੱਚ ਸੀ ਕੱਲੀ ਚਰਚ ਕਰਕੇ ਤੁਹਾਨੂੰ ਚਰਚ ਕਰਕੇ ਸਾਡੇ ਨਾਲ ਪ੍ਰੋਬਲਮ ਕਰਦੀ ਆ ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਜਿਹੜੋਫ ਉਹ ਪਹਿਲਾਂ ਗਾਲਾਂ ਕੱਢਣ ਦੀ ਸੀ ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ ਸਾਨੂੰ ਛੱਡਿਆਂ ਤੇ 7 ਮਹੀਨੇ ਹੋ ਗਏ ਆ ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਇਹ ਨਾ ਜੀ ਸਾਨੂੰ ਇੱਕ ਸੁਬਾ ਕੰਪਲੇਂਟ ਆਈ ਸੀ ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨਿਵਾਸੀ ਇੰਦਰਾ ਕਲੋਨੀ ਕੋਟ ਖਾਲਸਾ ਜਿਹੜੇ ਪਾਸਟਰ ਜੀ ਨੇ ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ ਉਹ ਵੀ ਗਲੀ ਨੰਬਰ 3 ਇੰਦਰਾ ਕਲੋਨੀ ਜਿਹੜੇ ਆਣ ਵਾਲੇ ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ ਥੋੜਾ 올ਡ ਜੀ ਇਹਨਾਂ ਦਾ ਤੇ ਪਹਿਲਾਂ ਵੀ ਇਹਨਾਂ ਦੀਆਂ ਜਿਹੜਾ ਉਹ ਕੰਪਲੇਂਟਸ ਚੱਲਦੀਆਂ ਰਹੀਆਂ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ ਤੇ ਹੁਣ ਉਹ ਇਦਾਂ ਇੱਕ ਜਤਿੰਦਰ ਕੋਰ ਲੇਡੀ ਦਾ ਭਤੀਜਾ ਆ ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਹੈ ਇਹਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਠਗੜਾਇਆ ਵਾ ਤੇ ਉਹਨੇ ਜਿਹੜਾ ਉਹਨੂੰ ਇੰਜਰ ਕਰਤਾ ਆਪਣੇ ਮਤਲਬ ਛੱਟ ਲਾਤੀ ਉਹਦੇ ਤੇ ਸਰ ਕਿੰਨੇ ਜਾਣੇ ਟੋਟਲ ਸੀ ਕਿਉਂਕਿ ਉਹਨਾਂ ਦਾ ਚੈਨਾਤੀ ਬਾਹਰ ਉਹ ਦੂਡੇ ਬਣਾ ਕੇ ਤੇ ਜਦੋਂ ਨਾਲ ਮੈਂ ਜਾਂ ਸਾਨੂੰ ਬਾਸਟਰ ਉਹ ਵਿਆਸਦਾ ਸਾਨੂੰ ਚਰਚ ਤੇ ਅੰਦਰ ਅੱਪਰੇਟ ਕਰੰਟ ਰੋਕਦੇ ਨਹੀਂ ਕਿੰਨਾ ਕਾਤੇ ਨਹੀਂ ਪਰੇਅਰ ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਹੋਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ ਬਟ ਜਿਹੜਾ ਇਹਨਾਂ ਦਾ ਝਗੜਾ ਆ ਉਹ ਇਹ ਨਹੀਂਗਾ ਵੀ ਅੱਜ ਦਾ ਆ ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ ਤੇ ਜਿਹੜਾ ਝਗੜਾ ਹੋਇਆ ਉਹ ਸਿਰੇ ਸੱਡਣ ਲਈ ਹੋਇਆ ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਕੀ ਕਾਰਵਾਈ ਕਾਰਵਾਈਯੋਗ ਦਿਨ ਸਟੇਟਮੈਂਟ ਲਿਖ ਰਹੇ ਹਾਂ ਜੋ ਸਟੇਟਮੈਂਟ ਦੇਗਾ ਜੋ ਦੀ ਇੰਜਰੀ ਰਿਪੋਰਟ ਹੈਗੀ ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬੰਦੀ ਕਰਾਂਗੇ